ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁਖ ਨਾ ਲੱਗੈ ਆਏ। ਜਮਨ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨ ਬਸਾਏ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁਖ ਨਾ ਲੱਗੈ ਆਏ। ਜਮਨ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨ ਬਸਾਏ। ਹਰ ਸੇਤੇ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਨ ਸਤਿਗੁਰ ਭਾਏ। ਮਹੱਲਾ ਤੀਜਾ। ਬਿਨ ਸ਼ਬਦ ਸੁਧ ਨਾ ਹੋਵੇ, ਜੇ ਅਨੇਕ ਕਰੈ ਸਿੰਗਾਰ। ਪਿਰ ਕੀ ਸਾਰ ਨ ਜਾਣੇ, ਦੂਜੈ ਪਾਏ ਪਿਆਰ। ਸਾ ਕੁ ਸੁਧ ਸਾ ਕੁਲਖਣੀ, ਨਾਨਕ ਨਾਰੀ ਵਿੱਚ ਕੁਨਾਰ। ਪੌੜੀ। ਹਰ ਹਰ ਆਪਣੇ ਦਇਆ ਕਰ, ਹਰ ਬੋਲੇ ਬੈਣੀ। ਹਰ ਨਾਮ ਧਿਆਏ ਹਰ ਉਚਰਾ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨ ਰਾਤ, ਤਿਨ ਹਉ ਕੁਰਬਾਨੀ। ਜਿਨਾ ਸਤਿਗੁਰ ਮੇਰਾ ਪਿਆਰਾ ਰਾਧਿਆ, ਤਿਨ ਜਨ ਦੇਖਾਂ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਚੌਥੇ ਪਾਤਸ਼ਾਹ ਜੀ ਦੀ ਸੋਰਠ ਰਾਗ ਦੀ ਵਾਰ ਵਿੱਚੋਂ ਹੈ, ਜਿਹਦੇ ਅੰਦਰ ਦੋ ਸ਼ਬਦ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਅਤੇ ਪੌੜੀ ਜਿਹੜੀ ਹੈ ਉਹ ਗੁਰੂ ਰਾਮਦਾਸ ਮਹਾਰਾਜ ਦੀ ਹੈ। ਸੋ ਆਓ, ਜਿੱਥੇ ਆਪ ਜੀ ਨੇ ਅੱਜ ਦੇ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਸਤਿਗੁਰਾਂ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸ਼ਲੋਕ ਮਹਿਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲੱਗੈ ਆਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਵੀ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸਾਡੇ ਅੰਦਰ ਉਸ ਪਰਮਾਤਮਾ ਪ੍ਰਤੀ ਵਿਸ਼ਵਾਸ ਭਰਨ ਦਾ ਯਤਨ ਕੀਤਾ। ਆਖਿਆ, ਭਲਿਆ, ਅਗਰ ਤੇਰੇ ਜੀਵਨ 'ਚ ਸੁੱਖ ਨਹੀਂ ਹੈ, ਅਗਰ ਤੇਰੇ ਜੀਵਨ 'ਚ ਤਕਲੀਫਾਂ ਹੀ ਤਕਲੀਫਾਂ ਹਨ, ਤਾਂ ਇੱਕ ਕੰਮ ਕਰ, ਗੁਰੂ ਦੀ ਸੇਵਾ ਵਿੱਚ ਲੱਗ ਜਾ। ਗੁਰ ਸੇਵਾ ਤੇ ਸੁਖ ਉਪਜੈ, ਇਹ ਸ਼ਬਦ ਸਮਝਣ ਵਾਲਾ ਜੇ। ਜੇ ਤੇਰੇ ਜੀਵਨ 'ਚ ਸੁੱਖ ਨਹੀਂ, ਜਦੋਂ ਤੂੰ ਗੁਰੂ ਦੀ ਸੇਵਾ ਵਿੱਚ ਲੱਗ ਜਾਏਗਾ ਤਾਂ ਤੇਰੇ ਜੀਵਨ 'ਚ ਸੁੱਖ ਉਪਜ ਜਾਏਗਾ, ਭਾਵ ਤੇਰੇ ਜੀਵਨ 'ਚ ਸੁੱਖ ਪੈਦਾ ਹੋ ਜਾਏਗਾ। ਫਿਰ ਦੁੱਖ ਨਾ ਲੱਗੈ ਆਏ, ਫਿਰ ਦੁਬਾਰਾ ਤੇਰੇ ਜੀਵਨ 'ਚ ਕਦੀ ਦੁੱਖ ਨਹੀਂ ਆਏਗਾ, ਤੇਰੇ ਜੀਵਨ 'ਚ ਚੜ੍ਹਦੀ ਕਲਾ ਆ ਜਾਏਗੀ। ਇਹ ਨਹੀਂ ਕਿ ਐਸੇ ਮਨੁੱਖ ਦੇ ਜੀਵਨ 'ਚ ਦੁੱਖ ਨਹੀਂ ਆਉਂਦੇ। ਦਾਸ ਅਕਸਰ ਬੇਨਤੀ ਕਰਦਾ ਹੁੰਦਾ, ਜਿਵੇਂ ਜਿਵੇਂ ਬੰਦਾ ਬਾਣੀ ਨਾਲ ਜੁੜਦਾ ਨਾ, ਉਹਦੇ ਅੰਦਰ ਇੱਕ ਵੱਖਰੀ ਹਿੰਮਤ ਆਣੀ ਸ਼ੁਰੂ ਹੋ ਜਾਂਦੀ। ਉਹ ਦੁੱਖ ਨੂੰ ਵੀ ਸੁੱਖ ਕਰਕੇ ਮੰਨਣਾ ਸ਼ੁਰੂ ਕਰ ਦਿੰਦਾ, ਉਹਦੇ ਅੰਦਰ ਇਤਨੀ ਚੜ੍ਹਦੀ ਕਲਾ ਆ ਜਾਂਦੀ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਤੂੰ ਇੱਕ ਵਾਰ ਗੁਰੂ ਦਾ ਪੱਲਾ ਪਕੜ ਕੇ ਤਾਂ ਵੇਖ, ਗੁਰੂ ਨੂੰ ਤੂੰ ਆਪਣਾ ਆਪ ਸਮਰਪਿਤ ਕਰਕੇ ਤਾਂ ਵੇਖ, ਜੇ ਤੇਰੇ ਜੀਵਨ 'ਚ ਸੁੱਖ ਨਾ ਹੋਵੇਗਾ ਤਾਂ ਵੀ ਸੁੱਖ ਉਪਜ ਜਾਏਗਾ, ਤੇਰੇ ਜੀਵਨ 'ਚ ਆਤਮਿਕ ਆਨੰਦ ਆ ਜਾਏਗਾ। ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਦੁੱਖ ਨਾ ਲੱਗੈ ਆਏ, ਫਿਰ ਤੇਰੇ ਲਾਗੇ ਕਦੇ ਦੁੱਖ ਨਹੀਂ ਆਵੇਗਾ। ਜੰਮਨ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ, ਇੱਥੇ ਵਸ ਨਹੀਂ। ਮਹਾਰਾਜ ਕਹਿੰਦੇ ਕਿ ਸਭ ਤੋਂ ਵੱਡਾ ਦੁੱਖ ਹੈ, ਅਸੀਂ ਤਾਂ ਨਿੱਕੇ ਨਿੱਕੇ ਦੁੱਖ ਲੈ ਕੇ ਬੈਠੇ ਹਾਂ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿ ਸਭ ਤੋਂ ਵੱਡਾ ਦੁੱਖ ਹੈ ਜੰਮਣ ਮਰਨਾ। ਭਗਤ ਕਬੀਰ ਸਾਹਿਬ ਨੇ ਵੀ ਜ਼ਿਕਰ ਕੀਤਾ ਜੀ, ਕਹਿੰਦੇ ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਹੇ ਪ੍ਰਮਾਤਮਾ, ਇਹ ਲੋਕ ਤਾਂ ਨਿੱਕੇ ਨਿੱਕੇ ਦੁੱਖ ਲੈ ਕੇ ਤੇਰੇ ਅੱਗੇ ਫਰਿਆਦਾਂ ਕਰਦੇ ਰਹਿੰਦੇ ਨੇ, ਪਰ ਮੈਂ ਵੀ ਇੱਕ ਦੁੱਖ ਆਪਣਾ ਮੁਕਾਣਾ ਚਾਹਨਾ ਕਿ ਬਾਰ-ਬਾਰ ਮਾਤਾ ਦੀ ਗਰਭ ਵਿੱਚ ਵਾਸ ਹੋਣਾ, ਬਾਰ-ਬਾਰ ਅੱਗ ਦੀ ਚਪੇਟ 'ਚ ਆਣਾ, ਮਾਲਕਾ ਮੈਨੂੰ ਇਹਨਾਂ ਦੁੱਖਾਂ ਤੋਂ ਮੁਕਤ ਕਰ ਦੇ।
ਅੱਜ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜੰਮਣ ਮਰਨਾ ਮਿਟ ਗਿਆ ਕਾਲੈ ਕਾ ਵਿਸ਼ਨਾ ਕਿਛ ਨਾ ਵਸਾਏ। ਤੂੰ ਗੁਰੂ ਦੀ ਸੇਵਾ 'ਚ ਲੱਗ ਕੇ ਤਾਂ ਵੇਖ, ਤੂੰ ਗੁਰੂ ਨੂੰ ਆਪਣਾ ਬਣਾ ਕੇ ਤਾਂ ਵੇਖ, ਗੁਰੂ ਦੇ ਚਰਨੀ ਲੱਗ ਕੇ ਤਾਂ ਵੇਖ, ਇੱਕ ਤਾਂ ਤੇਰਾ ਜੰਮਣ ਮਰਨਾ ਮਿਟ ਜਾਏਗਾ ਔਰ ਸੱਚਮੁੱਚ ਉੱਥੇ ਕਾਲ ਦਾ ਵੀ ਕੋਈ ਵਾਹ ਨਹੀਂ ਚੱਲੇਗਾ, ਕਾਲ ਦਾ ਵੀ ਉੱਥੇ ਵਸ ਨਹੀਂ ਚੱਲੇਗਾ ਜਦੋਂ ਤੂੰ ਗੁਰੂ ਦਾ ਵਿਸ਼ਵਾਸ ਦੇ ਨਾਲ ਪੱਲਾ ਪਕੜ ਲਏਗਾ। ਹਰ ਸੇਤੀ ਮਨ ਰਵ ਰਹਿਆ ਸੱਚੇ ਰਿਆ ਸਮਾਏ। ਤੇ ਸੱਚਮੁੱਚ ਉਹਦੀ ਇਹੋ ਜਿਹੀ ਅਵਸਥਾ ਬਣ ਜਾਂਦੀ ਹੈ, ਉਹਦਾ ਮਨ ਫਿਰ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਸਦਾ ਜੁੜਿਆ ਰਹਿੰਦਾ ਤੇ ਸੱਚੇ ਰਿਆ ਸਮਾਏ ਤੇ ਉਹਦੇ ਵਿੱਚ ਹੀ ਸਮਾਏ ਰਹਿੰਦਾ। ਉਹ ਆਪਣੀ ਮੌਜ ਵਿੱਚ ਬੰਦਾ ਜਿਹੜਾ ਚਲਾ ਜਾਂਦਾ ਹੈ, ਉਸ ਮਾਲਕ ਦੇ ਚਰਨਾਂ ਵਿੱਚ ਉਹਦੀ ਸੁਰਤ ਜੁੜ ਜਾਂਦੀ ਹੈ, ਜਿਹੜਾ ਸੱਚਮੁੱਚ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰ ਦਿੰਦਾ। ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਣ ਸਤਿਗੁਰ ਭਾਏ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮੈਂ ਐਸੀਆਂ ਰੂਹਾਂ ਤੋਂ ਬਲਿਹਾਰਨੇ ਜਾਨਾ, ਐਸੀਆਂ ਰੂਹਾਂ ਤੋਂ ਸਦਕੇ ਜਾਨਾ ਜਿਹੜੇ ਸੱਚਮੁੱਚ ਸਤਿਗੁਰ ਦੇ ਪ੍ਰੇਮ ਵਿੱਚ ਚੱਲਦੇ ਨੇ, ਗੁਰੂ ਦੇ ਨਾਲ ਭਾਵਨਾ ਬਣਾ ਕੇ ਰੱਖਦੇ ਨੇ। ਅੱਜ ਸੰਸਾਰ ਤੇ ਸਾਧ ਕਿਸੇ ਚੀਜ਼ ਦੀ ਘਾਟ ਨਹੀਂ, ਗਿਆਨ ਬਹੁਤ ਸਾਰਾ, ਅੱਜ ਗਿਆਨ ਦੀ ਘਾਟ ਨਹੀਂ ਹੈ। ਜੇ ਘਾਟ ਹੈ ਤੇ ਅੱਜ ਭਾਵਨਾ ਦੀ ਘਾਟ ਹੈ। ਦਿਨ ਬਾ ਦਿਨ ਭਾਵਨਾ ਸ਼ਰਧਾ ਜਿਹੜੀ ਹੈ ਇਹ ਮੁੱਕਦੀ ਜਾ ਰਹੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮੈਂ ਉਹਨਾਂ ਲੋਕਾਂ ਤੋਂ ਸਦਕੇ ਜਾਨਾ, ਬਲਿਹਾਰਨੇ ਜਾਨਾ ਜਿਹੜੇ ਗੁਰੂ ਦੇ ਪਿਆਰ ਵਿੱਚ ਚੱਲਦੇ ਨੇ, ਚੱਲਣ ਸਤਿਗੁਰ ਭਾਏ, ਜਿਹੜੇ ਗੁਰੂ ਦੇ ਪਿਆਰ ਵਿੱਚ ਤੁਰਦੇ ਨੇ, ਆਪਣੇ ਜੀਵਨ ਦੀਆਂ ਘੜੀਆਂ ਬਤੀਤ ਕਰਦੇ ਨੇ। ਮਹੱਲਾ ਤੀਜਾ। ਨਹੀਂ ਤਾਂ ਬਿਨ ਸ਼ਬਦੈ ਸੁਧ ਨਾ ਹੋਵੇ ਜੇ ਅਨੇਕ ਕਰੈ ਸਿੰਗਾਰ। ਇਹ ਜੀਵ ਇਸਤਰੀ ਭਾਵੇਂ ਹੋਰ ਅਨੇਕਾਂ ਸ਼ਿੰਗਾਰ ਕਰੇ, ਪਰ ਬਗੈਰ ਸ਼ਬਦ ਦੇ ਇਹਦਾ ਅੰਦਰ ਸ਼ੁੱਧ ਨਹੀਂ ਹੋ ਸਕਦਾ। ਬਾਹਰੀ ਤੌਰ ਤੇ ਕਿੰਨਾ ਸ਼ਿੰਗਾਰ ਕੀਤਾ ਜਾਂਦਾ ਧਾਰਮਿਕ ਜੀ, ਆਪਣੇ ਆਪ ਨੂੰ ਧਾਰਮਿਕ ਦੱਸਣ ਵਾਸਤੇ, ਪਰ ਮਹਾਰਾਜ ਕਹਿੰਦੇ ਅੰਦਰ ਪਵਿੱਤਰ ਤਾਂ ਹੋਣਾ ਜੇ ਤੂੰ ਗੁਰੂ ਦੇ ਸ਼ਬਦ ਨਾਲ ਜੁੜ ਜਾਏਗਾ। ਇਸੇ ਕਰਕੇ ਕਬੀਰ ਸਾਹਿਬ ਨੂੰ ਕਹਿਣਾ ਪੈ ਗਿਆ ਕਿ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਪਰਮਾਤਮਾ ਨੂੰ ਵੀ ਖਿਡੌਣਾ ਸਮਝ ਲਿਆ, ਪਰਮਾਤਮਾ ਨੂੰ ਵੀ ਇੱਕ ਮਜ਼ਾਕ ਸਮਝਿਆ ਕਿ ਬਾਹਰੋਂ ਆਪਾਂ ਧਾਰਮਿਕ ਲਿਬਾਸ ਪਾ ਕੇ ਸ਼ਾਇਦ ਉਸ ਪਰਮਾਤਮਾ ਨੂੰ ਆਪਾਂ ਖੁਸ਼ ਕਰ ਲਵਾਂਗੇ। ਮਹਾਰਾਜ ਕਹਿੰਦੇ ਨਹੀਂ, ਇਹ ਅੰਦਰ ਵਾਲਾ ਮਨੁਆ ਜਿਹੜਾ ਨਾ, ਇਹ ਬਗੈਰ ਸ਼ਬਦ ਦੇ ਸ਼ੁੱਧ ਨਹੀਂ ਹੋਣਾ, ਇਹ ਬਗੈਰ ਸ਼ਬਦ ਦੇ ਇਹ ਪਵਿੱਤਰ ਨਹੀਂ ਹੋਣਾ। ਰੋਜ਼ ਜਪਜੀ ਸਾਹਿਬ ਦੀ ਪਾਵਨ ਬਾਣੀ ਚੋਂ ਬਚਨ ਪੜ੍ਹਦੇ ਹਾਂ, ਭਰੀਆ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰਸ ਖੇਹ, ਮੋਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਆ ਉਹ ਧੋਏ, ਭਰੀਆ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਜਦੋਂ ਤੱਕ ਗੁਰੂ ਦੇ ਸ਼ਬਦ ਦਾ ਅਭਿਆਸ ਨਹੀਂ ਕਰਦਾ, ਉਸ ਮਾਲਕ ਦੇ ਨਾਮ ਨਾਲ ਨਹੀਂ ਜੁੜਦਾ, ਤੇਰਾ ਅੰਦਰ ਕਦੇ ਵੀ ਸ਼ੁੱਧ ਨਹੀਂ ਹੋ ਸਕਦਾ। ਬਿਨ ਸ਼ਬਦੈ ਸੁੱਧ ਨਾ ਹੋਵੀ ਜੇ ਅਨੇਕ ਕਰੈ ਸ਼ਿੰਗਾਰ। ਤੂੰ ਹੋਰ ਭਾਵੇਂ ਅਨੇਕਾਂ ਧਾਰਮਿਕ ਸ਼ਿੰਗਾਰ ਕਰਦਾ ਰਹਿ, ਤੇਰਾ ਅੰਦਰ ਸ਼ੁੱਧ ਨਹੀਂ ਹੋ ਸਕਦਾ। ਕਿਉਂ? ਮਹਾਰਾਜ ਕਹਿੰਦੇ ਪਿਰ ਕੀ ਸਾਰ ਨਾ ਜਾਣੀ ਦੂਜੈ ਭਾਏ ਪਿਆਰ। ਐਸੀ ਜੀਵ ਇਸਤਰੀ ਜਿਹੜੀ ਸ਼ਬਦ ਨਾਲ ਨਹੀਂ ਜੁੜਦੀ, ਉਹ ਆਪਣੇ ਖਸਮ ਪ੍ਰਭੂ ਪਰਮਾਤਮਾ ਦੀ ਸਾਰ ਨਹੀਂ ਜਾਣਦੀ ਤੇ ਇੱਕ ਪਰਮਾਤਮਾ ਨੂੰ ਛੱਡ ਕੇ ਤੇ ਦੂਜੇ ਨਾਲ ਪਿਆਰ ਪਾ ਕੇ ਬਹਿ ਜਾਂਦੀ, ਤੇ ਇਸੇ ਕਰਕੇ ਉਹਦੀ ਹਾਲਤ ਹੋ ਜਾਂਦੀ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਸਾ ਕੁਸੁੱਧ ਸਾ ਕੁਲਖਣੀ ਨਾਨਕ ਨਾਰੀ ਵਿੱਚ ਕੁਨਾਰ। ਐਸੀ ਜੀਵ ਇਸਤਰੀ ਖੋਟੇ ਮਨ ਵਾਲੀ ਅਤੇ ਸੱਚਮੁੱਚ ਭੈੜੇ ਲੱਛਣਾਂ ਵਾਲੀ ਬਣ ਜਾਂਦੀ ਹੈ। ਉਹ ਨਾਰੀਆਂ ਵਿੱਚੋਂ ਸਭ ਤੋਂ ਮਾੜੀ ਨਾਰ ਬਣ ਜਾਂਦੀ ਜੀਵ ਇਸਤਰੀ, ਜਿਹੜੀ ਉਸ ਪ੍ਰਭੂ ਪਰਮਾਤਮਾ ਨਾਲੋਂ ਟੁੱਟ ਜਾਂਦੀ। ਪੌੜੀ। ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਧੰਨ ਗੁਰੂ ਰਾਮਦਾਸ ਮਹਾਰਾਜ ਦੀ ਇਹ ਪੌੜੀ ਹੈ ਜੀ। ਦਾਸ ਅਕਸਰ ਬੇਨਤੀ ਕਰਦਾ ਹੁੰਦਾ, ਜਦੋਂ ਵੀ ਵਾਰ ਵਿੱਚੋਂ ਹੁਕਮਨਾਮਾ ਆਏ ਤੇ ਥੋੜ੍ਹਾ ਜਿਹਾ ਪਿੱਛੇ ਧਿਆਨ ਮਾਰ ਕੇ ਦੇਖਣਾ ਪੈਂਦਾ ਕਿ ਵਾਰ ਕਿਸ ਗੁਰੂ ਪਾਤਸ਼ਾਹ ਦੀ ਸ਼ੁਰੂ ਹੋਈ ਹੈ, ਤੇ ਜਿਸ ਗੁਰੂ ਪਾਤਸ਼ਾਹ ਦੀ ਵਾਰ ਹੋਵੇ ਤੇ ਪੌੜੀਆਂ ਫਿਰ ਉਸ ਗੁਰੂ ਪਾਤਸ਼ਾਹ ਦੀਆਂ। ਇਹ ਸੋਰਠ ਰਾਗ ਦੀ ਵਾਰ ਗੁਰੂ ਰਾਮਦਾਸ ਮਹਾਰਾਜ ਦੀ ਹੈ ਤੇ ਇਹਦਾ ਮਤਲਬ ਪੌੜੀ ਫਿਰ ਗੁਰੂ ਰਾਮਦਾਸ ਮਹਾਰਾਜ ਦੀ ਹੋਈ। ਹੁਣ ਗੁਰੂ ਰਾਮਦਾਸ ਮਹਾਰਾਜ ਕੀ ਕਿਰਪਾ ਕਰਦੇ ਨੇ, ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹੇ ਪ੍ਰਭੂ ਮੇਰੇ ਤੇ ਦਇਆ ਕਰ, ਮੇਰੇ ਤੇ ਮਿਹਰ ਕਰ, ਤਾਂ ਕਿ ਮੈਂ ਤੇਰੀ ਬਾਣੀ ਉਚਾਰਦਾ ਰਵਾਂ, ਭਾਵ ਤੇਰਾ ਜਸ ਉਚਾਰਨ ਕਰਦਾ ਰਹਾਂ। ਹਰ ਨਾਮ ਧਿਆਈ ਹਰ ਉਚਰਾਂ ਹਰ ਲਾਹਾ ਲੈਣੀ। ਸੱਚਮੁੱਚ ਤੇਰਾ ਮੈਂ ਨਾਮ ਧਿਆਉਂਦਾ ਰਹਾਂ, ਤੇਰਾ ਨਾਮ ਹੀ ਉਚਾਰਦਾ ਰਹਾਂ ਤੇ ਇਹੀ ਮੈਂ ਲਾਹਾ ਜਿਹੜਾ ਖੱਟਦਾ ਰਹਾਂ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬਾਨੀ। ਇੱਥੇ ਵਸ ਨਹੀਂ, ਹੇ ਮਾਲਕਾ ਜਿਹੜੇ ਦਿਨ ਰਾਤ ਤੇਰਾ ਨਾਮ ਜਪਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਵਾਂ, ਉਹਨਾਂ ਤੋਂ ਸਦਕੇ ਜਾਵਾਂ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ ਤਿਨ ਜਨ ਦੇਖਾਂ ਨੈਣੀ। ਕਹਿੰਦੇ ਜਿਨ੍ਹਾਂ ਨੇ ਮੇਰੇ ਸਤਿਗੁਰ ਨੂੰ ਵੇਖਿਆ, ਜਿਨ੍ਹਾਂ ਨੇ ਮੇਰੇ ਸਤਿਗੁਰ ਦਾ ਆਰਾਧਨਾ ਕੀਤੀ ਹੈ, ਜਿਨ੍ਹਾਂ ਨੇ ਮੇਰੇ ਗੁਰੂ ਦੀ ਸੇਵਾ ਕੀਤੀ ਹੈ, ਕਹਿੰਦੇ ਮੈਂ ਇਹਨਾਂ ਅੱਖਾਂ ਨਾਲ ਉਹਨਾਂ ਦਾ ਦੀਦਾਰ ਕਰਾਂ। ਕਿਉਂ ਦੀਦਾਰ ਕਰਾਂ? ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਇਸੇ ਕਰਕੇ ਰੋਜ਼ ਅਰਦਾਸ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ ਤਿੰਨ ਜਨ ਦੇਖਾਂ ਨੈਣੀ। ਜਿਨ੍ਹਾਂ ਨੇ ਮੇਰੇ ਪਿਆਰੇ ਸਤਿਗੁਰ ਦੀ ਆਰਾਧਨਾ ਕੀਤੀ ਹੈ, ਮੈਂ ਇਹਨਾਂ ਅੱਖਾਂ ਦੇ ਨਾਲ ਉਹਨਾਂ ਦਾ ਦੀਦਾਰ ਕਰਾਂ ਤਾਂ ਕਿ ਮੇਰੀਆਂ ਇਹ ਅੱਖਾਂ ਪਵਿੱਤਰ ਹੋ ਜਾਣ, ਮੇਰੀ ਦੇਖਣੀ ਪਵਿੱਤਰ ਹੋ ਜਾਏ। ਤੇ ਅੱਜ ਦੇ ਸ਼ਬਦ ਦੀ ਸੰਪੂਰਨਤਾ ਕਰਦਿਆਂ ਗੁਰੂ ਰਾਮਦਾਸ ਮਹਾਰਾਜ ਕੀ ਕਿਰਪਾ ਕਰਦੇ ਨੇ, ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮੇਲਿਆ ਸਾਨੀ। ਉਹ ਦੁਨੀਆ ਦੇ ਲੋਕੋ, ਮੈਂ ਵੀ ਆਪਣੇ ਗੁਰੂ ਤੋਂ ਵਾਰਨੇ ਜਾਨਾ ਜਿਸ ਗੁਰੂ ਨੇ ਮੈਨੂੰ ਉਸ ਪਰਮਾਤਮਾ ਨਾਲ ਮਿਲਾ ਦਿੱਤਾ। ਆਪਣੇ ਗੁਰੂ ਤੋਂ ਸਦਕੇ ਜਾਨਾ, ਆਪਣੇ ਗੁਰੂ ਦਾ ਕੋਟਾਨ ਕੋਟ ਸ਼ੁਕਰ ਕਰਨਾ ਜਿਸ ਗੁਰੂ ਨੇ ਕਿਰਪਾ ਕਰਕੇ ਤਰਸ ਕਰਕੇ ਮੈਨੂੰ ਉਸ ਮਾਲਕ ਦੇ ਦਰਸ਼ਨ ਕਰਾ ਦਿੱਤੇ, ਉਸ ਮਾਲਕ ਨਾਲ ਜੋੜ ਦਿੱਤਾ। ਇਹ ਸੀ ਅੱਜ ਦੇ ਪਾਵਨ ਹੁਕਮਨਾਮੇ ਦੀ ਇੱਕ ਸੰਖੇਪ ਜਿਹੀ ਯਾਤਰਾ। ਆਪਾਂ ਦਸ ਬਾਰਾਂ ਮਿੰਟ ਵਿੱਚ ਰੋਜ਼ ਹੁਕਮਨਾਮੇ ਦੇ ਇਸ ਤਰ੍ਹਾਂ ਸੰਖੇਪ ਰੂਪ 'ਚ ਦਰਸ਼ਨ ਕਰਨੇ ਆ ਤਾਂ ਕਿ ਪਤਾ ਲੱਗ ਜੇ ਕਿ ਅੱਜ ਸਤਿਗੁਰਾਂ ਨੇ ਸਾਡੀ ਝੋਲੀ 'ਚ ਕੀ ਮੈਸੇਜ ਪਾਇਆ ਜੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ।
ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।